ਬਸ ਬਸ ਸਰ, ਉਹ ਤਾਂ ਜੀ ਵਿਆਹ ਕਰਕੇ ਇੱਕ ਅੱਧੀ ਛੁੱਟੀ ਹੋ ਗਈ, ਟੈਨਸ਼ਨ ਨਾ ਲਓ, ਹੁਣ ਨਹੀਂ ਮੇਰੀ ਕੋਈ ਵੀ ਛੁੱਟੀ ਹੁੰਦੀ।
ਕਿੱਧਰ ਮੂੰਹ ਚੱਕਿਆ? ਤੈਨੂੰ ਅੱਜ ਦੱਸਿਆ ਨਹੀਂ ਸੀ ਵੀ ਉੱਥੇ ਲਵਪ੍ਰੀਤ ਦੇ ਪੇਕਿਆਂ 'ਚ ਫੇਰਾ ਪਾਉਣ ਜਾਣਾ? ਐਵੇਂ ਤੂੰ ਮਾਂ ਦੀ ਬੇਇੱਜ਼ਤੀ ਕਰਾਨਾ ਪਿਆ।
ਮਾਤਾ, ਜੇ ਆਪ ਦੀ ਪਸੰਦ ਦੀ ਲੈ ਕੇ ਆਏ ਹੋ ਨਾ, ਰਿਸ਼ਤੇ ਵੀ ਤੁਸੀਂ ਆਪ ਹੀ ਨਿਭਾ ਲਓ। ਮੈਨੂੰ ਕੰਮ ਤੋਂ ਫੋਨ ਆਈ ਜਾਂਦੀ ਹੈ, ਮੈਂ ਤਾਂ ਚੱਲਾਂ।
ਜੇ ਮੈਨੂੰ ਪਤਾ ਹੁੰਦਾ ਨਾ ਤੇ ਵਿਆਹ ਤੋਂ ਬਾਅਦ ਐਡਾ ਬਦਤਮੀਜ਼ ਹੋ ਜਾਣਾ, ਤੇ ਮੈਂ ਤੈਨੂੰ ਵਿਆਹ ਤੋਂ ਪਹਿਲੇ ਹੀ ਨਾ ਸੂਤ ਕਰਕੇ ਫੇਰ ਤੇਰਾ ਵਿਆਹ ਕਰਨਾ ਸੀ।
ਮਾਤਾ, ਜਿੰਨਾ ਹੁਣ ਮੈਂ ਬਦਤਮੀਜ਼ ਆ ਨਾ, ਇਹ ਮੈਨੂੰ ਤੁਸੀਂ ਹੀ ਮਜਬੂਰ ਕੀਤਾ ਵਾ। ਜਿੰਨੀ ਮੈਂ ਤੁਹਾਡੀ ਇੱਜ਼ਤ ਕਰਦਾ ਸੀ ਨਾ, ਹੁਣ ਤਾਂ ਮੈਨੂੰ ਤੁਹਾਡੇ ਕੋਲੋਂ ਉਨੀ ਹੀ ਨਫ਼ਰਤ ਹੋਣ ਲੱਗ ਗਈ ਆ। ਮੈਨੂੰ ਨਹੀਂ ਪਤਾ ਸੀ ਇੱਕ ਮਾਂ ਆਪਣੀ ਖੁਸ਼ੀ ਕਰਕੇ ਆਪਣੇ ਪੁੱਤ ਦੀ ਜ਼ਿੰਦਗੀ ਉਜਾੜ ਸਕਦੀ ਆ।
ਬਕਵਾਸ ਨਾ ਕਰ ਮੇਰੇ ਨਾਲ, ਚੁੱਪ ਕਰਕੇ ਨਾ ਇੱਥੇ ਬਹਿ ਜਾ। ਫੇਰਾ ਪਾਉਣ ਜਾਣਾ ਤੇ ਮਤਲਬ ਜਾਣਾ। ਮਾਂ-ਬਾਪ ਨੂੰ ਪਤਾ ਹੋਵੇ ਨਾ ਵੀ ਜਿਹੜਾ ਖਿਡੌਣਾ ਬੱਚੇ ਲਈ ਖਤਰਨਾਕ ਹੈ ਤਾਂ ਉਹ ਮਾਂ-ਬਾਪ ਨਾ ਬੱਚੇ ਲਈ ਉਹ ਖਿਡੌਣਾ ਨਹੀਂ ਲੈ ਕੇ ਦਿੰਦੇ ਹੁੰਦੇ। ਤੇਰੀ ਮਾਂ ਨਾ ਤੇਰੇ ਲਈ ਜੋ ਸੋਚਦੀ ਨਾ, ਤੈਨੂੰ ਉਹ ਟਾਈਮ ਆਏ ਤੇ ਸਭ ਪਤਾ ਲੱਗ ਜਾਊਗਾ।
ਉਹ ਮਾਤਾ, ਜਦੋਂ ਵਕਤ ਆਊਗਾ ਨਾ, ਉਦੋਂ ਦੀ ਉਦੋਂ ਦੇਖਾਂਗੇ। ਹੁਣ ਮੇਰਾ ਲਵਪ੍ਰੀਤ ਨਾਲ ਕੋਈ ਰਿਸ਼ਤਾ ਨਹੀਂ ਹੈਗਾ, ਨਾਲੇ ਹੁਣ ਤੁਹਾਡੇ ਨਾਲ ਵੀ ਨਹੀਂ ਹੈਗਾ।
ਮੈਂ ਤੇਰੀ ਹੈ ਨਾ ਅੱਜ ਤੱਕ ਬਹੁਤ ਸੁਣ ਲਈ ਆ, ਚੁੱਪ ਕਰਕੇ ਨਾ ਹੁਣ ਮੈਨੂੰ ਨਾ ਕੁਝ ਕਰਨ ਤੇ ਮਜਬੂਰ ਨਾ ਕਰ। ਲਵਪ੍ਰੀਤ ਆਂਦੀ ਪਈ ਐ, ਤੇ ਚੁੱਪ ਕਰਕੇ ਉਹਦੇ ਨਾਲ ਨਾ ਉਹਦੇ ਪੇਕੇ ਤੁਰ ਪੈ।
ਮੰਮੀ, ਜੇ ਮੈਂ ਤੁਹਾਨੂੰ ਇੱਕ ਵਾਰੀ ਹੋਰ ਕਹਿ ਦੇਵਾਂ ਕਿ ਮੈਂ ਨਹੀਂ ਜਾਣਾ, ਕੀ ਗੱਲ, ਘੜੀਸ ਕੇ ਲੈ ਜਾਊਂਗੇ?
ਪੁੱਤ, ਮੈਨੂੰ ਨਾ ਇੰਨਾ ਵੀ ਮਜਬੂਰ ਨਾ ਕਰ ਕਿ ਮੈਂ ਨਾ ਆਪਣੇ ਆਪ ਨੂੰ ਕੁਝ ਕਰ ਲਵਾਂ। ਫਿਰ ਕੰਧ ਤੇ ਜਦੋਂ ਫੋਟੋ ਟੰਗੀ ਹੋਊਗੀ ਨਾ, ਫਿਰ ਤੂੰ ਉਹਨੂੰ ਕੋਸਦਾ ਰਹੂੰਗਾ ਵੀ ਮਾਂ ਕਿੱਥੇ ਗਈ।
ਮੰਮੀ, ਜੇ ਇਹੀ ਧਮਕੀ ਤੁਹਾਨੂੰ ਵਿਆਹ ਤੋਂ ਪਹਿਲਾਂ ਮੈਂ ਦੇ ਦਿੰਦਾ ਕਿ ਮੈਂ ਵਿਆਹ ਨਹੀਂ ਕਰਾਉਣਾ, ਨਹੀਂ ਤਾਂ ਮੈਂ ਆਪਣੇ ਆਪ ਨੂੰ ਕੁਝ ਕਰ ਲੂੰਗਾ, ਤੁਸੀਂ ਕੀ ਕਰਦੇ?
ਦੇਖ ਪੁੱਤ, ਜੋ ਕੁਝ ਤੂੰ ਕਹਿ ਲੈ ਜਾਂ ਜੋ ਕੁਝ ਮੈਂ ਕਹਿ ਲਵਾਂ, ਆਪਾਂ ਹੁਣ ਇਸ ਕੁੜੀ ਨੂੰ ਵਿਆਹ ਕੇ ਲੈ ਕੇ ਆਏ ਹੋਏ ਆ, ਹੁਣ ਆਪਾਂ ਇਹਨੂੰ ਘਰੋਂ ਵੀ ਕੱਢ ਤਾਂ ਨਹੀਂ ਨਾ ਸਕਦੇ।
ਹਾਂ ਮਾਤਾ, ਮੈਂ ਕਿਹੜਾ ਉਹਨੂੰ ਘਰੋਂ ਕੱਢਣ ਲੱਗਾ ਵਾਂ। ਜਦੋਂ ਤੱਕ ਸਾਡਾ ਦਿਲ ਨਹੀਂ ਨਾ ਮਿਲਦਾ, ਸਾਡੇ ਰਸਤੇ ਅਲੱਗ-ਅਲੱਗ ਹੀ ਨੇ।
ਬਸ ਤੂੰ ਅੱਜ ਦਾ ਦਿਨ ਦੇਖ, ਫਿਰ ਮੈਂ ਅੱਗੇ ਆਪੇ ਦੇਖ ਲਵਾਂਗੀ ਕੀ ਕਰਨਾ।
ਮੰਮੀ ਜੀ, ਆਹ ਦੇਖਿਓ, ਸੂਟ ਸੋਹਣਾ ਲੱਗਦਾ? ਹੁਣ ਆਪਾਂ ਚੱਲੀਏ, ਮੰਮੀ ਹੁਣਾਂ ਦੇ ਉੱਧਰੋਂ ਫੋਨ ਆਈ ਜਾਂਦੇ ਸੀ।
ਨਾ ਪੁੱਤ, ਤੇਰੇ ਨਾਲ ਸੂਟ ਤਾਂ ਵਧੀਆ ਮੈਂ ਪਾਈ ਫਿਰਦੀ ਆ। ਜਾ ਮੇਰਾ ਪੁੱਤ, ਕੋਈ ਵਧੀਆ ਜਿਹਾ ਸੂਟ ਪਾ ਕੇ ਆ, ਇੰਨਾ ਵਧੀਆ ਵੀ ਨਾ ਪਾ ਲਈ ਜਿਹੜਾ ਮੇਰੀ ਧੀ ਨੂੰ ਨਜ਼ਰ ਹੀ ਲੱਗ ਜਾਵੇ।
ਮੰਮੀ ਜੀ, ਫਿਰ ਤੁਸੀਂ ਮੇਰੇ ਨਾਲ ਚੱਲੋ ਤੇ ਦੱਸ ਦਿਓ ਕਿਹੜਾ ਸੂਟ ਪਾਵਾਂ, ਕਿਉਂਕਿ ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਮੈਂ ਜੇ ਕੋਈ ਵੀ ਚੀਜ਼ ਪਾਵਾਂ ਤਾਂ ਆਪਣੀ ਸੱਸ ਦੀ ਪਸੰਦ ਦੀ ਪਾਵਾਂ।
ਕਿੱਡੀ ਸਮਝਦਾਰ ਹੈ ਮੇਰੀ ਨੂੰਹ, ਹਰ ਚੀਜ਼ ਨਾ ਆਪਣੀ ਸੱਸ ਤੋਂ ਪੁੱਛ ਕੇ ਕਰਦੀ ਹੈ। ਪੁੱਤ, ਏਡੇ ਵਧੀਆ ਸੰਸਕਾਰ ਦਿੱਤੇ ਆ ਤੇਰੇ ਮਾਂ-ਬਾਪ ਨੇ।
ਇਹ ਸਭ ਮੰਮੀ ਜੀ ਮੈਂ ਆਪਣੀ ਦਾਦੀ ਕੋਲ ਸਿੱਖਿਆ ਅਤੇ ਉਹਨਾਂ ਨੇ ਮੈਨੂੰ ਹਮੇਸ਼ਾ ਇਹੀ ਗੱਲ ਸਿਖਾਈ ਹੈ ਕਿ ਜਿਹੜਾ ਸਹੁਰਾ ਘਰ ਹੈ ਉਹੀ ਆਪਣਾ ਘਰ ਹੈ ਅਤੇ ਉਹੀ ਤੇਰੇ ਮਾਂ ਪਿਓ ਨੇ ਅਤੇ ਉਹਨਾਂ ਦੇ ਕਹਿਣੇ 'ਚੋਂ ਕਦੇ ਵੀ ਬਾਹਰ ਨਹੀਂ ਜਾਣਾ।
ਪੁੱਤ, ਵੱਡੇ ਤਾਂ ਗੱਲਾਂ ਵਧੀਆ ਹੀ ਸਿਖਾਉਂਦੇ ਆ, ਪਰ ਛੋਟੇ ਕਈ ਇਹੋ ਜਿਹੇ ਹੁੰਦੇ ਨਾ ਜਿਹੜੇ ਅਮਲ ਨਹੀਂ ਕਰਦੇ, ਆਪਣੇ ਮਾਪਿਆਂ ਤੋਂ ਨਾ ਬਾਹਰ ਹੋ ਕੇ ਤੁਰਦੇ ਆ।
ਚੱਲ ਮੇਰਾ ਪੁੱਤ, ਸੂਟ ਕੱਢ ਕੇ ਰੱਖ, ਮੈਂ ਆਨੀ ਆ। ਨਾਲੇ ਐਂ ਦੱਸ, ਤੇਰੇ ਮਾਂ-ਬਾਪ ਨੂੰ ਕੀ ਪਸੰਦ ਹੈ, ਕੀ ਖਾਣ ਨੂੰ ਲੈ ਕੇ ਜਾਣਾ?
ਇਹ ਤਾਂ ਮੰਮੀ ਜੀ ਉੱਥੇ ਜਾ ਕੇ ਪਤਾ ਲੱਗੂਗਾ ਕਿ ਘਰ ਕੌਣ ਹੈਗਾ ਤੇ ਕੌਣ ਨਹੀਂ ਹੈਗਾ, ਕਿਉਂਕਿ ਪਾਪਾ ਤੇ ਚਾਚਾ ਜੀ ਕੰਮ ਤੇ ਗਏ ਹੋਣਗੇ, ਦਾਦੀ, ਮੰਮੀ ਤੇ ਚਾਚੀ ਇਹ ਘਰ ਹੋਣਗੇ ਤੇ ਅੰਸ਼ੂ ਵੀ ਸਕੂਲ ਗਈ ਹੋਊਗੀ।
ਨਾਲੇ ਤੂੰ ਕਹਿੰਦੀ ਸੀ ਮੇਰੀ ਕਿਰਨ ਭੈਣ ਵੀ ਆਈ ਹੋਈ ਆ, ਫਿਰ ਉਹਦੇ ਵਾਸਤੇ ਸੂਟ ਲਿਆ ਚੱਲੀਏ?
ਉਹ ਨਾ ਨਾ ਮੰਮੀ ਜੀ, ਇੰਨੀ ਖੇਚਲ ਨਾ ਕਰੋ, ਹੌਲੀ ਹੌਲੀ ਸਾਰਾ ਕੁਛ ਹੋ ਜਾਂਦਾ। ਹੁਣ ਮੈਂ ਸੂਟ ਕੱਢਦੀ ਹਾਂ, ਤੁਸੀਂ ਆ ਜਾਓ।
ਆ ਦੇਖ ਲੈ, ਪੜ੍ਹਾਈ ਕਰਦੇ ਕਰਦੇ ਨਾ ਉਹਦਾ ਵਿਆਹ ਹੋ ਗਿਆ, ਤਾਂ ਵੀ ਆਪਣੇ ਮਾਂ-ਬਾਪ ਨੂੰ ਨਾ ਕੋਈ ਕੰਪਲੇਂਟ ਨਹੀਂ ਕਰਦੀ, ਤੇ ਤੂੰ ਕੋਈ ਮੌਕਾ ਨਹੀਂ ਛੱਡਦਾ ਮਾਂ ਨੂੰ ਗੱਲ ਸੁਣਾਉਣ ਦਾ।
ਮੰਮੀ, ਮੇਰੀ ਗੱਲ ਸੁਣੋ, ਜਦ ਤੁਸੀਂ ਬਾਜ਼ਾਰ ਜਾਂਦੇ ਹੋ, ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ ਤੁਸੀਂ ਉਹੀ ਲੈ ਕੇ ਆਉਂਦੇ ਹੋ ਕਿ ਦੁਕਾਨਦਾਰ ਨੇ ਕਹਿਤਾ ਭੈਣ ਜੀ ਆਹ ਲੈ ਜਾਓ, ਨਾਲ ਹੀ ਤੁਸੀਂ ਲੈ ਆਉਂਦੇ ਹੋ?
ਉਹ ਨਾ ਨਾ, ਚਾਰ ਪੰਜ ਸੂਟ ਖਲਾਈ ਦੇ ਆ, ਜਿਹੜਾ ਪਸੰਦ ਹੋਊਗਾ ਉਹੀ ਲਈਦਾ।
ਮੰਮੀ, ਮੈਂ ਵੀ ਤਾਂ ਤੁਹਾਨੂੰ ਉਹੀ ਸਮਝਾਉਣਾ ਚਾਹੁੰਦਾ, ਜਿਹਦੇ ਨਾਲ ਮੈਂ ਜ਼ਿੰਦਗੀ ਕੱਟਣੀ ਸੀ, ਤੁਸੀਂ ਤਾਂ ਉਹਦੇ ਨਾਲ ਮੇਰਾ ਕੋਈ ਰਿਸ਼ਤਾ ਜੋੜਿਆ ਹੀ ਨਹੀਂ। ਜਿਹਦੇ ਨਾਲ ਮੇਰਾ ਕੋਈ ਤਾਲਮੇਲ ਹੀ ਨਹੀਂ, ਤੁਸੀਂ ਉਹਦੇ ਨਾਲ ਮੇਰਾ ਵਿਆਹ ਕਰਤਾ।
ਉਹ ਬਾਲਿਆ ਸਿਆਣਿਆ, ਸੂਟ ਤੇ ਜਨਾਨੀ 'ਚ ਫਰਕ ਹੁੰਦਾ। ਸੂਟ ਨੂੰ ਆਪਾਂ ਚਾਰ ਦਿਨ ਪਾ ਕੇ ਸੁੱਟ ਦੇਣਾ, ਤੇ ਜਨਾਨੀ ਜਨਾਨੀ ਨੂੰ ਆਪਾਂ ਸਾਰੀ ਉਮਰ ਨਾਲ ਰੱਖਣਾ ਹੁੰਦਾ।
ਮਾਤਾ, ਬੰਦੇ ਦੀ ਜਿਹੜੀ ਫੇਵਰੇਟ ਚੀਜ਼ ਹੁੰਦੀ ਨਾ, ਬੰਦਾ ਉਹਨੂੰ ਸਾਂਭ ਕੇ ਰੱਖਦਾ ਵਾ। ਜੇ ਮੇਰੀ ਪਸੰਦ ਦੀ ਕੁੜੀ ਨਾਲ ਤੁਸੀਂ ਮੇਰਾ ਵਿਆਹ ਕੀਤਾ ਹੁੰਦਾ ਨਾ, ਤੇ ਮੈਂ ਵੀ ਉਹਨੂੰ ਸਾਂਭ ਸਾਂਭ ਕੇ ਰੱਖਣਾ ਸੀ, ਤੇ ਇਹਦੇ ਕੋਲੋਂ ਮੈਨੂੰ ਉਮੀਦ ਨਾ ਰੱਖਿਓ। ਸਤਿ ਸ੍ਰੀ ਅਕਾਲ ਮਾਤਾ, ਹੁਣ ਮੈਨੂੰ ਜਾ ਲੈਣ ਦਿਓ, ਮੈਨੂੰ ਕੰਮ ਤੋਂ ਬਾਰ-ਬਾਰ ਫੋਨ ਆਈ ਜਾਂਦੇ ਨੇ। ਮਾਤਾ, ਜਾ ਲੈਣ ਦਿਓ, ਨਾ ਰੋਕੋ।
ਅੱਜੂ।
ਮੰਮੀ, ਮੁੰਡੇ ਅੱਗੇ ਹੱਥ ਜੋੜਦੇ ਚੰਗੇ ਲੱਗਦੇ ਹੋ ਤੁਸੀਂ? ਹੱਥ ਥੱਲੇ ਕਰੋ।
ਚੱਲ ਪਿਆ ਮੇਰਾ ਪੁੱਤ ਬਣ ਕੇ, ਮਾਂ ਦੀ ਇੱਜ਼ਤ ਬਣ ਜੂਗੀ। ਉਹਨਾਂ ਨੇ ਨਾ ਤਰ੍ਹਾਂ ਤਰ੍ਹਾਂ ਦੇ ਸਵਾਲ ਕਰਨੇ ਆ ਫਿਰ।
ਠੀਕ ਹੈ ਮੰਮੀ, ਤੁਸੀਂ ਕਹਿੰਦੇ ਹੋ ਤਾਂ ਮੈਂ ਚੱਲ ਪੈਣਾ, ਪਰ ਦਸ ਮਿੰਟ ਲਈ। ਬਾਅਦ ਚ ਤੁਸੀਂ ਲਵਪ੍ਰੀਤ ਨੂੰ ਆਪੇ ਹੀ ਘਰੇ ਲੈ ਆਇਓ।
ਹਾਂ ਹਾਂ, ਤੂੰ ਚੱਲ, ਉੱਥੇ ਬੈਠੀ ਸਤਿ ਸ੍ਰੀ ਅਕਾਲ ਕਰੀ ਸਾਰਿਆਂ ਨੂੰ, ਚਾਹ ਵੀ ਨਾ ਪੀਵੀਂ ਬੇਸ਼ੱਕ, ਮੈਂ ਆਪੇ ਸਾਂਭ ਲੂੰਗੀ ਸਾਰਾ ਕੁਝ।
ਚਲੋ ਠੀਕ ਆ ਮੰਮੀ, ਬਾਹਰ ਖੜਾ ਮੈਂ, ਤੁਸੀਂ ਆ ਜਿਓ।
ਸ਼ੁਕਰ ਹੈ ਰੱਬਾ, ਮੰਨਿਆ ਤਾਂ ਸਹੀ। ਆ ਬਸ ਫੇਰੇ ਵਾਲਾ ਕੰਮ ਨਿਬੜ ਜਿਓ, ਫਿਰ ਮੈਂ ਅੱਗੇ ਆਪਣੇ ਆਪ ਸਾਂਭ ਲੂੰਗੀ।
ਮੰਮੀ ਜੀ।
ਹਾਏ, ਮੇਰੀ ਨੂੰਹ ਕਿੰਨੀ ਸੋਹਣੀ ਲੱਗਦੀ ਪਈ ਐ।
ਮੰਮੀ ਜੀ, ਸੋਹਣਾ ਸੋਹਣਾ ਕੁਛ ਨਹੀਂ ਹੁੰਦਾ, ਬਸ ਨਿਗਾਹ ਸਵੱਲੀ ਹੋਵੇ।
ਚਲ ਆ ਮੇਰਾ ਪੁੱਤ, ਤੁਰੀਏ ਆਪਾਂ ਟਾਈਮ ਨਾਲ।
ਧੀ ਮੇਰੀ ਆ ਹੀ ਨਹੀਂ ਰਹੀ। ਪਹਿਲੀ ਵਾਰ ਦੇਖਣਾ ਵਿਆਹ ਤੋਂ ਬਾਅਦ ਉਹਨੂੰ, ਅੱਖਾਂ ਹੀ ਪੱਕ ਗਈਆਂ ਮੇਰੀਆਂ ਡੀਕ ਡੀਕ ਕੇ ਉਹਨੂੰ।
ਦੀਦੀ, ਕੀ ਹੋਇਆ? ਲੱਗਦਾ ਧੀ ਨੂੰ ਦੇਖਣ ਨੂੰ ਅੱਖਾਂ ਤਰਸੀਆਂ ਪਈਆਂ ਨੇ।
ਪੁੱਛ ਨਾ ਹਰਦੀਪ, ਜਦ ਤੱਕ ਧੀ ਨੂੰ ਨਾ ਘੁੱਟ ਕੇ ਜੱਫੀ ਨਹੀਂ ਨਾ ਪਾਉਂਦੀ, ਮਨ ਨੂੰ ਚੈਨ ਨਹੀਂ ਮਿਲਣਾ।
ਚਲੋ ਦੀਦੀ, ਮਾਂ ਦਾ ਤਾਂ ਬਣਦੀ ਆ ਧੀ ਨੂੰ ਦੇਖਣਾ। ਇੱਧਰ ਦੇਖੋ, ਮੇਰੀਆਂ ਬਾਹਾਂ ਤਰਸੀਆਂ ਪਈਆਂ ਨੇ ਆਪਣੀ ਭਤੀਜੀ ਨੂੰ ਜੱਫੀ ਪਾਉਣ ਤੇ।
ਸਹੀ ਗੱਲ ਕਹਿੰਨੀ ਹਰਦੀਪ, ਕੁੜੀਆਂ ਕਦੋਂ ਜਵਾਨ ਹੁੰਦੀਆਂ ਤੇ ਕਦੋਂ ਵਿਆਹਣ ਵਾਲੀਆਂ ਹੋ ਜਾਂਦੀਆਂ, ਪਤਾ ਹੀ ਨਹੀਂ ਲੱਗਦਾ ਟਾਈਮ ਦਾ।
ਦੇਖੋ ਦੀਦੀ, ਕੱਲ ਦੀ ਗੱਲ ਆ, ਕਿੱਥੇ ਲਵਪ੍ਰੀਤ ਦੇ ਹੱਥ 'ਚ ਕਿਤਾਬਾਂ ਸੀ, ਕਿੱਥੇ ਹੁਣ ਨਾ ਸਹੁਰਿਆਂ ਦੀ ਜ਼ਿੰਮੇਵਾਰੀ।
ਸਹੀ ਦੱਸਾਂ ਨਾ, ਮੇਰੀ ਕਿਸਮਤ ਬੜੀ ਚੰਗੀ ਆ, ਮੇਰੀਆਂ ਦੋਨੇ ਧੀਆਂ ਸਹੀ ਵਸੀ ਜਾਂਦੀਆਂ।
ਚਲੋ ਲਵਪ੍ਰੀਤ ਵਾਲਾ ਤਾਂ ਨਾ ਆਪਾਂ ਸਮਝ ਸਕਦੇ ਆਂਗੇ, ਕਿਰਨ ਵਾਲਾ ਹਲੇ ਔਖਾ। ਤੁਸੀਂ ਦੇਖਿਆ ਨੀ ਉਸ ਦਿਨ ਪ੍ਰਾਹੁਣਾ ਕਿੰਨਾ ਆਕੜਦਾ ਪਿਆ ਸੀਗਾ?
ਹਰਦੀਪ, ਉਹ ਪ੍ਰਾਹੁਣਾ ਤਾਂ ਆਪਣੀ ਭੈਣ ਦੇ ਮਗਰ ਲੱਗਿਆ ਹੁੰਦਾ, ਜਦ ਤੱਕ ਉਹਦੀ ਭੈਣ ਨੇ ਨਾ ਆਣਾ ਹਟਦੀ, ਮੇਰੀ ਧੀ ਦਾ ਘਰ ਨਹੀਂ ਵਸ ਸਕਦਾ।
ਚਲੋ ਦੀਦੀ, ਲਵਪ੍ਰੀਤ ਦੇ ਆਉਣ ਦਾ ਨਾ ਟਾਈਮ ਹੋ ਗਿਆ, ਆਪਾਂ ਆਪਣੀਆਂ ਤਿਆਰੀਆਂ ਕਰੀਏ।
ਤਿਆਰੀਆਂ ਦਾ ਕੀ ਆ, ਆਹ ਦੋਨਾਂ ਭਰਾਵਾਂ ਨੂੰ ਸਵੇਰ ਦਾ ਭੇਜਿਆ, ਉਹਨਾਂ ਨੂੰ ਆਪਣੇ ਕੰਮ ਤੋਂ ਹੀ ਨਹੀਂ ਵਿਹਲ ਮਿਲਦਾ।
ਚਲੋ ਦੀਦੀ, ਕੰਮ ਵੀ ਜ਼ਰੂਰੀ ਆ। ਜਦ ਲਵਪ੍ਰੀਤ ਆਉਂਦੀ ਆ ਨਾ, ਤੁਸੀਂ ਦੋ ਮਿੰਟ ਗੱਲਬਾਤ ਕਰਿਓ ਤੇ ਮੈਂ ਭੱਜ ਕੇ ਜਾ ਕੇ ਸਮਾਨ ਫੜ ਲਿਆਉਣਾ।
ਬਸ ਤੂੰ ਸਮਾਨ ਫੜ ਲਿਆਈ, ਮੈਂ ਉਹਨਾਂ ਨੂੰ ਅਟੈਂਡ ਕਰ ਲੂੰ। ਬਸ ਮੇਰੀ ਧੀ ਆ ਜਾਏ ਛੇਤੀ।
ਛੇਤੀ ਕੀ, ਉਹ ਦੇਖੋ ਬੂਹੇ ਤੇ ਖੜੀ।
ਮੰਮੀ, ਕੀ ਗੱਲ? ਭੈਣ ਕਿੱਥੇ ਆ? ਦਾਦੀ, ਚਾਚਾ, ਡੈਡੀ ਸਾਰੇ ਕਿੱਥੇ ਨੇ? ਨਾ ਕੀ ਗੱਲ, ਉਹਨਾਂ ਨੂੰ ਪਤਾ ਨਹੀਂ ਮੈਂ ਆਉਣਾ ਵਾ? ਬੁਲਾਓ ਸਾਰਿਆਂ ਨੂੰ ਜਲਦੀ।
ਕੋਈ ਨਹੀਂ ਪੁੱਤ, ਤੇਰੇ ਡੈਡੀ ਤੇ ਚਾਚਾ ਤੈਨੂੰ ਘਰੇ ਮਿਲੇ ਆਣਗੇ ਤੇ ਤੇਰੀ ਦਾਦੀ ਤੇ ਕਿਰਨ ਭੈਣ ਉੱਪਰ ਬੈਠੀਆਂ ਨੇ। ਹਰਦੀਪ, ਜਾ ਉਹਨਾਂ ਨੂੰ ਆਵਾਜ਼ ਮਾਰ ਕੇ ਲਿਆ।
ਨਾ ਨਾ, ਆਵਾਜ਼ ਨਹੀਂ ਮਾਰਨੀ, ਮੈਂ ਬੁਲਾ ਕੇ ਲਿਆਉਂਦੀ ਆ।
ਕੀ ਗੱਲ ਜੀ, ਕੁੜੀ ਸਾਡੀ ਤੰਗ ਤਾਂ ਨਹੀਂ ਕਰਦੀ ਤੁਹਾਨੂੰ ਜ਼ਿਆਦਾ? ਥੋੜੀ ਜਿਹੀ ਲਾਡਲੀ ਹੈਗੀ।
ਉਹ ਨਾ ਨਾ, ਨੂੰਹਾਂ ਨੇ ਸੱਸਾਂ ਨੂੰ ਤੰਗ ਕਰਨਾ ਤੇ ਪਿਆਰ ਵੀ ਨੂੰਹ ਸੱਸ ਦਾ ਹੀ ਹੁੰਦਾ। ਇਸ ਗੱਲੋਂ ਨਾ ਤੁਸੀਂ ਬੇਫਿਕਰ ਰਹੋ।
ਮੰਮੀ, ਮੈਂ ਜਾਵਾਂ, ਮੈਨੂੰ ਬਾਰ-ਬਾਰ ਫੋਨ ਆਈ ਜਾਂਦਾ।
ਨਾ ਪੁੱਤ, ਤੂੰ ਕਿੱਥੇ ਚੱਲਿਆ ਏਂ? ਹੁਣੇ ਤਾਂ ਤੂੰ ਆਇਆ ਤੇ ਹੁਣੇ ਕਹਿੰਦਾ ਮੈਂ ਜਾਣਾ ਆ। ਕੀ ਗੱਲ, ਸਾਡੇ ਨਾਲ ਕੋਈ ਨਾਰਾਜ਼ਗੀ ਆ?
ਉਹ ਨਾ ਨਾ, ਤੁਹਾਨੂੰ ਵਿਚੋਲਣ ਨੇ ਦੱਸਿਆ ਤਾਂ ਸੀ ਵੀ ਮੁੰਡਾ ਮਾਰਕੀਟਿੰਗ ਦਾ ਕੰਮ ਕਰਦਾ, ਛੁੱਟੀ ਨਾ ਔਖੇ ਮਿਲਦੀ ਹੈ ਮੁੰਡੇ ਨੂੰ।
ਚੱਲ ਪੁੱਤ, ਤੂੰ ਨਾ ਦਸ ਮਿੰਟ ਹੋਰ ਬਹਿ ਜਾ, ਉੱਪਰੋਂ ਨਾ ਤੇਰੀ ਦਾਦੀ ਸੱਸ ਆਉਣਗੇ, ਫਿਰ ਤੈਨੂੰ ਮਿਲ ਕੇ ਚਲੇ ਜਾਈਂ, ਨਹੀਂ ਤੇ ਗੁੱਸਾ ਕਰਨਗੇ ਤੈਨੂੰ।
ਕਿਰਨਾ, ਦੇਖੀ ਟੂੰ ਟੂੰ ਕਰੀ ਜਾਂਦਾ ਪੁੱਤ।
ਨਹੀਂ ਦਾਦੀ, ਭੂਆ ਦਾ ਨੰਬਰ ਨਹੀਂ ਮਿਲ ਰਿਹਾ, ਬਿਜ਼ੀ ਬਿਜ਼ੀ ਆ ਰਿਹਾ।
ਅੱਗੇ ਤਾਂ ਫੋਨ ਇੱਕ ਰਿੰਗ ਦੀ ਚੱਕ ਲੈਂਦੀ ਏ, ਅੱਜ ਕਿਉਂ ਨਹੀਂ ਚੱਕ ਰਹੀ?
ਕੋਈ ਗੱਲ ਨਹੀਂ, ਬਿਜ਼ੀ ਹੋਣਗੇ, ਆ ਜਾਊਗਾ ਆਪਣੇ ਆਪ ਫੋਨ।
ਮੈਂ ਕਿਹਾ ਵੀ ਲਵਪ੍ਰੀਤ ਆ ਰਹੀ ਏ, ਜੇ ਉਹਦੀ ਭੂਆ ਵੀ ਆ ਜਾਂਦੀ ਤਾਂ ਮਿਲ ਲੈਂਦੀ।
ਦਾਦੀ, ਮੈਂ ਤੁਹਾਨੂੰ ਇੰਨਾ ਦੇਖ ਲਿਆ, ਤੁਹਾਨੂੰ ਆਪਣੀਆਂ ਪੋਤੀਆਂ ਤੇ ਧੀ ਦਿਖਦੀ ਹੈ।
ਨਾ ਨਾ, ਮੈਨੂੰ ਧੀ ਤੇ ਪੋਤੀਆਂ ਨਹੀਂ, ਮੈਨੂੰ ਦੋਹਤਾ ਵੀ ਪਿਆਰਾ ਹੈ।
ਆਹੋ ਦਾਦੀ, ਅਸੀਂ ਵੀ ਰੱਖੜੀ ਪਿੱਛੇ ਬਹੁਤ ਕਲਪੇ ਆ। ਪਵਨ ਜਦੋਂ ਦਾ ਆਇਆ ਨਾ, ਸਾਨੂੰ ਢੱਕ ਲਿਆ ਉਹਨੇ।
ਆਹੋ, ਤੁਹਾਡਾ ਸਾਰਿਆਂ ਦਾ ਇਕੱਲਾ ਭਰਾ ਏ ਤੇ ਤੁਹਾਡਾ ਸਾਰਿਆਂ ਦੇ ਬਰਾਬਰ ਹੀ ਕਰਦਾ ਏ।
ਆਹੋ ਦਾਦੀ, ਪਵਨ ਆਪਣੀਆਂ ਭੈਣਾਂ ਦਾ ਤਾਂ ਕਰਦਾ ਹੀ ਕਰਦਾ ਤੇ ਨਾਲੇ ਮਾਮੇ ਦੀਆਂ ਕੁੜੀਆਂ ਦਾ ਵੀ ਕਰਦਾ। ਜਿਹੜੇ ਤੁਸੀਂ ਦੋ ਜਾਏ ਜੰਮੇ ਨੇ, ਉਹ ਆਪਣੀ ਸਕੀ ਭੈਣ ਦਾ ਕਿਉਂ ਨਹੀਂ ਕਰਦੇ?
ਪੁੱਤ, ਕੁਆਰੇ ਤਾਂ ਸਾਰੇ ਆਪਣੀ ਭੈਣਾਂ ਦਾ ਕਰਦੇ ਨੇ, ਵਿਆਹ ਤੋਂ ਬਾਅਦ ਹੀ ਪਤਾ ਲੱਗਦਾ ਏ।
ਜਦੋਂ ਦੀ ਨਾ ਤੇਰੀ ਮਾਂ ਤੇ ਤੇਰੀ ਚਾਚੀ ਆਈਆਂ ਨੇ ਨਾ, ਉਦੋਂ ਦੀ ਮੇਰੀ ਧੀ ਦੀ ਬੁੱਕਤ ਘਟ ਗਈ ਹੈ।
ਬੁੱਕਤਾ ਕਿਵੇਂ ਪਾਣੀ ਹੈ ਇਹ ਤਾਂ ਤੁਹਾਨੂੰ ਪਤਾ ਹੀ ਹੈ, ਫਿਰ ਲਗਾ ਲਓ ਸਕੀਮ।
ਸਕੀਮ ਬਾਅਦ ਲਾਈ, ਪਹਿਲਾਂ ਪਿੱਛੇ ਦੇਖ ਕੌਣ ਹੈ। ਆਹੋ, ਸਾਰਾ ਪਿਆਰ ਤੂੰ ਉਹਨੂੰ ਕਰ ਲੈ, ਮੇਰੇ ਵਾਸਤੇ ਕੁਛ ਨਹੀਂ।
ਦਾਦੀ, ਮੈਂ ਪਹਿਲੀ ਕੁੜੀ ਆ ਜਿਹੜੀ ਆਪਣੇ ਮਾਂ ਪਿਓ ਬਿਨਾਂ ਰਹਿ ਲਾਂਗੀ, ਪਰ ਦਾਦੀ ਬਿਨਾਂ ਨਹੀਂ ਰਹਿੰਦੀ।
ਜਿੱਦਾਂ ਮਰਜ਼ੀ ਗੱਲਾਂ ਕਰ ਲੈ, ਹੁਣ ਮੈਂ ਰੋਂਦੀ ਨਹੀਂ।
ਚੱਲ ਨੀ ਬੱਸ ਕਰ, ਦਾਦੀ ਨੂੰ ਰਵਾਈ ਜਾਨੀ ਹੈ।
ਨਾ, ਤੇਰੀ ਕੱਲੀ ਦੀ ਦਾਦੀ ਨਹੀਂ ਆ, ਮੇਰੀ ਵੀ ਆ। ਤੂੰ ਕੱਲੀ ਨੇ ਰਜਿਸਟਰੀ ਕਰਾਈ ਆ?
ਭੈਣੇ, ਆਪਣੀ ਤਾਂ ਰਜਿਸਟਰੀ ਹੋਈ ਨਹੀਂ ਹੋਈ, ਜਿਹੜੀ ਸਕੂਲੇ ਗਈ ਹੈ ਨਾ ਉਹਦੀ ਹੈ ਦਾਦੀ। ਜੇ ਉਹ ਆ ਗਈ ਨਾ ਸਕੂਲੋਂ, ਆਪਣੇ ਮਗਰ ਪੈ ਜੂਗੀ।
ਆਹੋ ਦਾਦੀ, ਤੁਹਾਡਾ ਖਿਆਲ ਖਿਊਲ ਰੱਖਦੀ ਆ? ਰੋਟੀ ਪਾਣੀ ਪੁੱਛਦੀ ਆ ਤੁਹਾਨੂੰ ਅੰਸ਼ੂ?
ਲਵਪ੍ਰੀਤ, ਅੰਸ਼ੂ ਮੇਰਾ ਬੜਾ ਧਿਆਨ ਕਰਦੀ ਏ। ਇੱਕ ਰੋਟੀ ਦੀ ਜਗ੍ਹਾ ਦੋ ਦੋ ਰੋਟੀਆਂ ਮੈਨੂੰ ਖਵਾ ਦਿੰਦੀ ਏ, ਅਫਾਰਾ ਚੜਾ ਕੇ ਬਿਠਾ ਦਿੰਦੀ ਏ।
ਚੱਲ ਭਾਈ, ਮੈਨੂੰ ਤੇ ਉੱਥੇ ਇਹੀ ਟੈਨਸ਼ਨ ਸੀਗੀ ਕਿ ਮੇਰੀ ਦਾਦੀ ਸਹੀ ਆ, ਤੇ ਹੁਣ ਇੱਥੇ ਆਣ ਕੇ ਮੈਨੂੰ ਉਸ ਚੀਜ਼ ਦੀ ਤਸੱਲੀ ਹੋ ਗਈ ਆ।
ਇੱਕ ਗੱਲ ਤਾਂ ਲਵਪ੍ਰੀਤ ਤੇਰੀ ਠੀਕ ਹੈ, ਪਹਿਲਾਂ ਮੈਂ, ਫਿਰ ਤੂੰ, ਹੁਣ ਅੰਸ਼ੂ। ਦਾਦੀ ਦੀ ਸੇਵਾ 'ਚ ਕੋਈ ਨਾ ਕੋਈ ਹੈਗਾ ਹੀ ਹੈ।
ਕਿਰਨਾ, ਤੇਰਾ ਵਿਆਹ ਹੋ ਗਿਆ, ਲਵਪ੍ਰੀਤ ਦਾ ਵਿਆਹ ਹੋ ਗਿਆ, ਥੋੜੇ ਸਾਲਾਂ ਨੂੰ ਅੰਸ਼ੂ ਦਾ ਵਿਆਹ ਹੋ ਜਾਊਗਾ, ਫਿਰ ਮੈਨੂੰ ਕੌਣ ਦੇਖੂਗਾ?
ਕੋਈ ਨਾ ਦਾਦੀ, ਤੁਹਾਨੂੰ ਕੱਲਿਆਂ ਨਹੀਂ ਛੱਡਦੇ, ਤੁਸੀਂ ਸਾਲ ਸਾਲ ਸਾਡੇ ਵੱਲ ਰਹਿ ਲਿਓ, ਸਾਡੇ ਜਾਨ ਹੋ ਤੁਸੀਂ।
ਇੱਕ ਗੱਲ ਤਾਂ ਹੈ ਲਵਪ੍ਰੀਤ, ਜੇ ਇੱਥੇ ਦਾਦੀ ਨਾ ਹੁੰਦੀ ਨਾ, ਮੈਨੂੰ ਸਮਝਣ ਵਾਲਾ ਕੋਈ ਨਹੀਂ ਸੀ।
ਚਲੋ ਉਹ ਜਿਹੀਆਂ ਗੱਲਾਂ ਨਾ ਕਰੋ ਜਿਹਦੇ ਨਾਲ ਫਿਰ ਮੈਂ ਰੋ ਪਵਾਂ। ਚੱਲ ਥੱਲੇ ਚੱਲੀਏ, ਇਹਦਾ ਸਹੁਰਾ ਪਰਿਵਾਰ ਆਇਆ, ਥੱਲੇ ਚੱਲੀਏ।
ਕਿੱਦਾਂ ਪੁੱਤ, ਖੁਸ਼ ਹੈ ਸਾਡੀ ਧੀ ਨਾਲ?
ਦਾਦੀ, ਅੱਜੂ ਪਹਿਲੀ ਵਾਰ ਤਾਂ ਘਰੇ ਆਇਆ, ਤੁਸੀਂ ਕਿਹੋ ਜਿਹੇ ਸਵਾਲ ਕਰੀ ਜਾਂਦੇ ਹੋ?
ਪੁੱਤ, ਪਹਿਲੀ ਵਾਰ ਜਵਾਈ ਆਇਆ ਹੈ, ਪੁੱਛਣਾ ਤਾਂ ਪੈਂਦਾ ਹੈ, ਸਾਡੀ ਧੀ ਨਾਲ ਖੁਸ਼ ਹੈ ਕਿ ਨਹੀਂ?
ਚਲੋ ਨਹੀਂ ਵੀ ਖੁਸ਼ ਹੋਏਗਾ, ਆਪਾਂ ਨੂੰ ਲਵਪ੍ਰੀਤ ਤੇ ਤਾਂ ਭਰੋਸਾ ਹੈ, ਆਪਣੇ ਆਪ ਹੀ ਖੁਸ਼ ਰੱਖੇਗੀ।
ਮੰਮੀ, ਜਾਵਾਂ ਹੁਣ ਮੈਂ? ਜੇ ਹੋਰ ਦਸ ਮਿੰਟ ਲੇਟ ਹੋ ਗਿਆ ਨਾ, ਕੰਮ ਤੋਂ ਜਵਾਬ ਹੋ ਜਾਣਾ।
ਇਹ ਕਿਹੜਾ ਕੰਮ ਹੋਇਆ ਪੁੱਤ, ਲੇਟ ਹੋਣ ਵਿੱਚ ਜਵਾਬ ਦੇ ਦੇਣਾ ਹੈ।
ਕੰਮ ਹੀ ਮਾਰਕੀਟਿੰਗ ਦਾ ਹੈ, ਪਰ ਛੁੱਟੀ ਨਹੀਂ ਦਿੰਦੇ, ਤਨਖਾਹ ਤਾਂ ਸੋਹਣੀ ਆ।
ਕੋਈ ਨਹੀਂ ਪੁੱਤ, ਕੰਮ ਨਾਲ ਹੀ ਭਾਗ ਨੇ। ਜਾ ਪੁੱਤ, ਕੰਮ ਤੇ ਜਾ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਰਦੀਪ, ਅੰਜੂ, ਚਾਹ ਨਾਲ ਨਹੀਂ ਸਰਨਾ ਪੁੱਤ, ਜਾਓ ਰੋਟੀ ਪਾਣੀ ਦਾ ਪ੍ਰੋਗਰਾਮ ਕਰ ਲਓ।
ਨਾ ਨਾ ਜੀ, ਰੋਟੀ ਰੋਟੀ ਨਹੀਂ ਖਾਣੀ, ਬਸ ਚਾਹ ਪੀ ਲਈ ਹੈ। ਅਸੀਂ ਨਾ ਹੁਣ ਸੱਸ ਨੂੰਹਾਂ ਨੇ ਬਾਜ਼ਾਰ ਜਾਣਾ ਹੈ।
ਹਸਬੈਂਡ ਵਾਈਫ ਨੂੰ ਤਾਂ ਸੁਣਿਆ ਸੀ ਬਾਜ਼ਾਰ ਜਾਂਦੇ ਆ, ਨੂੰਹ ਸੱਸ ਕਦੋਂ ਤੋਂ ਬਾਜ਼ਾਰ ਜਾਣ ਲੱਗ ਗਈਆਂ?
ਜਾਂਦੀਆਂ ਪੁੱਤ ਨੂੰਹ ਸੱਸ ਬਾਜ਼ਾਰ, ਕਿਉਂ ਨਹੀਂ ਜਾਂਦੀਆਂ? ਉਸ ਘਰ 'ਚ ਜਿਸ ਘਰ 'ਚ ਨਾ ਨੂੰਹ ਸੱਸ ਮਾਵਾਂ ਧੀਆਂ ਬਣ ਕੇ ਰਹਿਣ।
ਬਸ ਜੀ, ਤੁਹਾਡੀ ਆਹ ਗੱਲ ਸੁਣ ਕੇ ਨਾ ਦਿਲ ਨੂੰ ਸਕੂਨ ਜਿਹਾ ਮਿਲ ਗਿਆ। ਸਾਨੂੰ ਹੁਣ ਇਹ ਪਤਾ ਲੱਗ ਗਿਆ ਕਿ ਕੁੜੀ ਸਾਡੀ ਨਾ ਸਹੀ ਘਰੇ ਗਈ ਆ।
ਪੁੱਤ, ਘਰ ਤਾਂ ਸਹੀ ਹੁੰਦੇ ਨੇ, ਹੋਰ ਵਧੀਆ ਬਣਾਉਣਾ ਨੂੰਹਾਂ ਦੇ ਹੱਥ 'ਤੇ। ਹੋਰ ਵਧੀਆ ਤਾਂ ਬਣਦਾ ਹੈ ਜੇ ਸੱਸ ਤੇ ਘਰ ਵਾਲਾ ਨਾਲ ਹੋਵੇ।
ਦਾਦੀ, ਕੁਝ ਘਰਾਂ 'ਚ ਸੱਸਾਂ ਤੇ ਘਰ ਵਾਲਾ ਸਪੋਰਟ ਨਹੀਂ ਕਰਦੇ, ਨੂੰਹਾਂ ਨੂੰ ਦੱਬ ਕੇ ਹੀ ਰਹਿਣਾ ਪੈਂਦਾ।
ਸਭ ਦੇ ਘਰ ਦਾ ਨਾ ਆਪਣਾ ਆਪਣਾ ਸਿਸਟਮ ਹੈ, ਆਪਾਂ ਕਿਸੇ ਦੇ ਅੰਦਰ ਵੜ ਕੇ ਤਾਂ ਨਹੀਂ ਨਾ ਕੁਝ ਦੇਖ ਸਕਦੇ।
ਹਰਦੀਪ, ਠੰਡ ਹੈਗੀ ਆ, ਥੋੜੀ ਥੋੜੀ ਚਾਹ ਨਾ ਹੋਰ ਬਣਾ ਲਾ। ਤੇ ਪੁੱਤ ਆਏ ਆਪਾਂ ਦੋ ਚਾਰ ਗੱਲਾਂ ਕਰ ਲਈਏ ਮਾਵਾਂ ਧੀਆਂ।
ਮੰਮੀ, ਕੀ ਗੱਲ, ਜਦੋਂ ਦੀ ਆਈ ਹਾਂ ਤੁਸੀਂ ਬਾਹਲੀ ਖੁਸ਼ ਲੱਗੀ ਜਾਂਦੇ ਹੋ।
ਪੁੱਤ, ਤੇਰਾ ਨਾ ਸਿਰਫ ਮੰਗਣਾ ਕਰਨਾ ਸੀ, ਪਰ ਤੇਰਾ ਮੌਕੇ ਤੇ ਹੀ ਵਿਆਹ ਹੋ ਗਿਆ, ਤੇਰੇ ਨਾਲ ਬਹੁਤ ਗੱਲਾਂ ਕਰਨੀਆਂ ਸੀਗੀਆਂ।
ਆਹੋ, ਕਰ ਲੈ ਮੰਮੀ ਨਾਲ ਗੱਲ, ਜਦੋਂ ਦੀ ਮੈਂ ਆਈ ਆ ਬਾਰ-ਬਾਰ ਕਹੀ ਜਾਂਦੇ ਕਰ ਲੈ ਕਾਲ, ਕਰ ਲੈ ਕਾਲ।
ਨਾ ਕੀ ਗੱਲ, ਮੰਮੀ ਦਾ ਹੀ ਦਿਲ ਆ ਮੇਰੇ ਨਾਲ ਗੱਲ ਕਰਨ ਦਾ, ਤੁਹਾਡਾ ਕੋਈ ਮਨ ਨਹੀਂ?
ਆਪਣੀ ਗੱਲ ਉਸ ਦਿਨ ਹੋਈ ਤਾਂ ਸੀ। ਤੂੰ ਪਹਿਲਾਂ ਮੈਨੂੰ ਇਹ ਦੱਸ, ਤੂੰ ਖੁਸ਼ ਤਾਂ ਹੈਗੀ ਐ? ਜੇ ਕੋਈ ਗੱਲ ਹੈਗੀ ਨਾ, ਲੁਕੋਈ ਨਾ।
ਕਿਰਨ, ਤੈਨੂੰ ਕਿਉਂ ਲੱਗਦਾ ਕਿ ਕੋਈ ਗੱਲ ਹੈਗੀ ਆ? ਇਹਨੇ ਤੈਨੂੰ ਕੋਈ ਫੋਨ ਤੇ ਕੁਝ ਦੱਸਿਆ ਆ?
ਇੱਕ ਦਿਲ ਕਰਦਾ ਕਿ ਉੱਥੇ ਜੋ ਕੁਛ ਵੀ ਚੱਲਦਾ ਪਿਆ ਮੈਂ ਸਾਰਾ ਕੁਛ ਸੱਚ ਸੱਚ ਦੱਸਦਾ। ਫਿਰ ਕਹਿੰਦੀ ਹਾਂ ਕਿ ਰਹਿਣ ਦਿੰਦੀ ਹਾਂ, ਕੀ ਪਤਾ ਸਭ ਕੁਝ ਠੀਕ ਹੀ ਹੋ ਜੇ। ਜੇ ਮੈਂ ਮੰਮੀ ਨੂੰ ਦੱਸਦੀ ਹਾਂ ਤਾਂ ਇਹਨਾਂ ਨੇ ਅੱਗੇ ਡੈਡੀ ਨਾਲ ਗੱਲ ਕਰਨੀ ਆ ਅਤੇ ਫਿਰ ਇਹ ਆਪਣੇ ਆਪ ਨੂੰ ਕੋਸਣਗੇ ਕਿ ਕਿੱਥੇ ਰੱਬ ਨੇ ਸਾਨੂੰ ਧੀਆਂ ਦੇ ਤੀਆਂ।
ਕਿੱਦਾਂ ਪੁੱਤ, ਕੀ ਸੋਚੀ ਪਈ ਆ? ਦੱਸ, ਕੁਛ ਹੋਇਆ ਆ?
ਨਾ ਨਾ ਮੰਮੀ ਜੀ, ਮਾਂ ਪੁੱਤ ਬਥੇਰਾ ਮੇਰਾ ਕਰਦੇ ਨੇ। ਜੇ ਕੰਮ 'ਚ ਬਿਜ਼ੀ ਹੁੰਦੇ ਨੇ ਤੇ ਸੱਸ ਮਗਰੋਂ ਸਾਰੇ ਪੁੱਛਗਿੱਛ ਕਰਦੀ ਹੈ ਮੈਨੂੰ। ਮੈਨੂੰ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਆ ਤੇ ਤੁਹਾਡੀ ਧੀ ਬਿਲਕੁਲ ਖੁਸ਼ ਹੈ।
ਪੁੱਤ, ਤੇਰੇ ਮੂੰਹ ਨਾ ਇੰਨੀ ਗੱਲ ਸੁਣ ਕੇ ਮਨ ਨੂੰ ਤਸੱਲੀ ਜੀ ਮਿਲ ਗਈ ਆ। ਪ੍ਰਾਹੁਣਾ ਚਾਹੇ ਘੱਟ ਬੋਲਦਾ, ਪਰ ਸੁਭਾਅ ਦਾ ਮਾੜਾ ਨਹੀਂ ਹੈਗਾ।
ਮੰਮੀ, ਹਜੇ ਉਹਨੂੰ ਗਈ ਨੂੰ ਦੋ ਦਿਨ ਤਾਂ ਹੋਏ ਨੇ, ਤੁਸੀਂ ਉਹਨੂੰ ਸਾਰਿਆਂ ਦੇ ਸੁਭਾਅ ਬਾਰੇ ਪੁੱਛਣ ਲੱਗ ਗਏ ਹੋ। ਹਜੇ ਉਹਨੂੰ ਘੁਲਣ ਮਿਲਣ ਤਾਂ ਦਿਓ। ਰਹੀ ਗੱਲ ਜਵਾਈ ਦੀ, ਓਪਰਾ ਕਰਦੇ ਹੀ ਹੁੰਦੇ ਨੇ ਪਹਿਲੇ ਦਿਨ ਆ ਕੇ।
ਦੀਦੀ, ਘਰ ਵਾਲਿਆਂ ਦਾ ਸੁਭਾਅ ਨਾ ਹਫ਼ਤੇ ਜਾਂ ਦਸ ਦਿਨਾਂ ਬਾਅਦ ਹੀ ਪਤਾ ਲੱਗਦਾ ਹੁੰਦਾ।
ਮੰਮੀ, ਆਪਾਂ ਨਾ ਲਵਪ੍ਰੀਤ ਨੂੰ ਬਾਹਰ ਲੈ ਜਾਂਦੇ ਹਾਂ। ਇਹਦੀ ਸੱਸ ਨੇ ਸੋਚਣਾ ਪਤਾ ਨਹੀਂ ਮੇਰੀ ਨੂੰਹ ਨੂੰ ਕੀ ਪੁੱਛੀ ਜਾਂਦੇ ਨੇ, ਇਦਾਂ ਨਾ ਗਲਤ ਇੰਪ੍ਰੈਸ਼ਨ ਪੈਂਦਾ।
ਚੱਲ ਫਿਰ ਪੁੱਤ, ਆ ਜਾ ਤੂੰ ਬਾਹਰ।
ਖੁਸ਼ ਤਾਂ ਹੈ? ਤੇਰੇ ਕੋਲ ਨਾ ਚਾਰ ਸਾਲ ਵੱਡੀ ਆ, ਨਲੀਆਂ ਤੇਰੀਆਂ ਮੈਂ ਹੀ ਪੂੰਝੀਆਂ ਹੋਈਆਂ, ਪੜ੍ਹਾਇਆ ਵੀ ਤੈਨੂੰ ਮੈਂ ਹੀ ਆ, ਤੇ ਤੂੰ ਮੈਨੂੰ ਹੀ ਝੂਠ ਬੋਲਦੀ ਆ। ਹਾਏ ਓ ਰੱਬਾ, ਜਿਵੇਂ ਮੈਂ ਦੁਖੀ ਆ, ਮੇਰੀ ਭੈਣ ਤਾਂ ਨਹੀਂ ਦੁਖੀ? ਮੈਂ ਤਾਂ ਫਿਰ ਬਰਦਾਸ਼ਤ ਕਰ ਗਈ ਆ, ਘਰ ਚੋਂ ਵੱਡੀ ਆ, ਇਤੋਂ ਨਹੀਂ ਬਰਦਾਸ਼ਤ ਹੋਣਾ।